ਸਾਲ ਚ ਦੋ ਵਾਰੀ ਕਾਨੂੰਨ ਮੁਤਾਬਕ ਗ੍ਰਾਮ ਸਭਾ ਹੋਣੀ ਜ਼ਰੂਰੀ ਹੈ ਹੁੰਦੀਆਂ ਤਾਂ ਹੈਗੀਆਂ ਪਰ ਕਾਗਜ਼ਾਂ 'ਚ ਹੀ ਤੁਸੀਂ ਗ੍ਰਾਮ ਸਭਾ ਜ਼ਰੂਰ ਕਰੋ ਗ੍ਰਾਮ ਸਭਾ ਦਾ ਮਤਲਬ ਹੈ ਜਿਹੜਾ ਵੀ ਉਸ ਪਿੰਡ ਦਾ ਵੋਟਰ ਹੈ ਦੋ ਦਿਨ ਪਹਿਲਾਂ ਡੀਸੀ ਵੱਲੋਂ ਨੋਟਿਸ ਜਾਰੀ ਹੋਊਗਾ ਵੀ ਅੱਜ ਉੰਨੀ ਹੈ ਜੀ 21 ਤਰੀਕ ਨੂੰ ਭਾਈ ਗ੍ਰਾਮ ਸਭਾ ਹੋਊਗੀ ਫਲਾਣੇ ਬੋਰਡ ਥੱਲੇ ਉੱਥੇ ਜਾਓਗੇ ਉੱਥੇ ਤੁਸੀਂ ਆਪਣੇ ਫੈਸਲੇ ਸੁਣਾ ਦਿਓ ਲੋਕਾਂ ਨੂੰ ਵੀ ਆ ਕਰਨੇ ਚਾਹੁੰਦੇ ਆ ਇੰਨੇ ਪੈਸੇ ਆਏ ਨੇ ਇੰਨੇ ਖਰਚੇ ਗਏ ਕਿਵੇਂ ਕਰਨੇ ਦੱਸੋ ਪਿੰਡ ਦੇ ਲੋਕ ਜੋ ಗ್ರಾಮ ਸਭਾ ਦਾ ਫੈਸਲਾ ਹੋ ਗਿਆ ਫਿਰ ਤੁਹਾਡੇ ਤੇ ਕੋਈ ਸ਼ੱਕ ਨਹੀਂ ਕਰੂਗਾ ਨੇਤਾ ਇਹ ਕੰਮ ਬਹੁਤ ਔਖਾ ਹੈ ਪਿੰਡ ਚ ਟੂਰਨਾਮੈਂਟ ਅਸੀਂ ਕਰਾਉਂਦੇ ਰਹੇ ਆ ਮੰਨ ਲਓ ਟੂਰਨਾਮੈਂਟ ਵਾਸਤੇ ਹਰ ਇੱਕ ਸਾਲ ਫੰਡ ਇਕੱਠਾ ਕਰਨ ਜਾਂਦੇ ਸੀ ਪਹਿਲਾ ਲਾਂਬਾ ਪਿਛਲੇ ਤਾਂ ਖਾ ਗਏ ਹੋਣਗੇ ਫਿਰ ਅਸੀਂ ਕਹੀ ਪਿੱਥੋਂ ਖਾ ਗਏ ਜੀ ਪੱਲਿਓ ਪੈਂਦੇ ਜੀ ਤਾਂ ਉਹ ਕਹਿਣਾ ਫੋਸ ਸੌਖਾ ਵੀ ਖਾ ਗਏ ਤਾਂ ਖਾ ਕੇ ਲੁੱਟ ਕੇ ਖਾ ਗਏ ਠੀਕ ਹੈ ਨਾ ਜੇ ਹੁਣ ਲੈ ਹੁਣ ਇੱਕ ਹੋਰ ਬੇਨਤੀ ਕਰਦੇ ਜਿੰਨੇ ਪੰਜ ਸਰਪੰਚ ਚੁਣੇ ਗਏ ਨੇ ਕਿਰਪਾ ਕਰਕੇ 6 ਕੁ ਮਹੀਨੇ ਘਰ ਦਾ ਕੰਮ ਨਾ ਕੋਈ ਸ਼ੁਰੂ ਕਰ ਬੈਠਿਓ ਭਾਵੇਂ ਕਰਜ਼ਾ ਲੈ ਕੇ ਕਰੋਗੇ ਲੋਕਾਂ ਨੇ ਕਿ ਲੈ ਚੱਲ ਪਿਆ ਕੋਠੀ ਦਾ ਕੰਮ ਇਹ ਤਾਂ ਸੌਖਾ ਕੰਮ ਹੈ ਬਹੁਤ ਤਾਂ ਇਲਜ਼ਾਮ ਲਾਉਣਾ ਤਾਂ ਜਹਾਜ ਆਏਗਾ ਐੇ ਜਿਹੀ ਰਹਿ ਲੋ ਮੈਂ ਤੁਹਾਨੂੰ ਦੱਸਾਂ ਬਾਅਦ ਦੇਖ ਲਾਂਗੇ ਜ਼ਰੂਰ ਲੋਕਾਂ ਨਾਲ ਸਲਾਹ ਕਰੋ ਤੇ ਲੋਕਾਂ ਨੂੰ ਦੱਸ ਦੋ ਵੀ ਆਹ ਹਿਸਾਬ ਹੈ ਜੀ ਇੰਨੇ ਪੈਸੇ ਨੇ ਇੰਨੇ ਲੱਗੇ ਲੈ ਸ਼ਰਤ ਲਾ ਲਓ ساری ਉਮਰ ਜੇ ਤੁਹਾਨੂੰ ਕੋਈ ਹਰਾ ਕੇ ਦਿਖਾ ਦੇ ਆਹੀ ਗੱਲ ਮੈਂ ਸੰਗਰੂਰ ਕੀਤਾ ਸੀ ਸੰਗਰੂਰ ਚ ਮੈਂ ਹੋਰ ਕੀ ਕਿ ਮੈਂ ਤੁਹਾਨੂੰ ਸਾਰਾ ਹਿਸਾਬ ਦਿੰਦਾ ਸੀ ਵੀ ਇੰਨੇ ਪੈਸੇ ਆਏ ਸੀ ਇੰਨੇ ਸਕੂਲਾਂ ਤੇ ਲੱਗੇ ਇੰਨੇ ਲਾਇਬ੍ਰੇਰੀਆਂ ਤੇ ਲੱਗੇ ਇੰਨੇ ਦੀਆਂ ਸੁੱਲਰ ਲਾਈਟਾਂ ਲੱਗੀਆਂ ਇੰਨੇ ਦੀ ਐਂਬੂਲੈਂਸਾਂ ਦੇ ਧਿਆਲੋ ਜੀ ਸਾਹਿਬ ਉਹ ਕਹਿੰਦੇ ਦੁਬਲਤ ਸਾਨੂੰ ਦੱਸਿਆ ਹੀ ਨਹੀਂ ਕਿਸੇ ਨੇ ਵੀ ਐ ਵੀ ਹੁੰਦਾ ਹੁੰਦਾ ਵੀ ਕੋਈ ਹਿਸਾਬ ਵੀ ਦੇ ਸਕਦਾ ਹੈ ਜਾ ਕੋ ਪੈਸੇ ਵੀ ਆਉਂਦੇ ਆ ਸੋ ਮੈਂ ਵੀ ਤੁਸੀਂ ਮਤਾ ਪਾਓ ਪਿੰਡ ਵਾਸਤੇ ਸਾਂਝਾ ਯਾਨ ਪਹਿਲਾਂ ਪਿੰਡ ਦੇ ਵਿੱਚ ਇਹ ਫੈਸਲਾ ਕਰੋ ਕਿ ਪਹਿਲੇ ਕੰਮ ਚਾਰ ਪੰਜ ਕੰਮਾਂ ਦੀ ਲਿਸਟ ਬਣਾ ਲਓ ਫਿਰ ਉਹ ਚੋਂ ਪਹਿਲਾਂ ਕਿਹੜਾ ਕਰਾਈਏ ਮਤਾ ਪਾ ਕੇ ਦਿਓ ਪੈਸੇ ਕਿੰਨੇ ਲੱਗਦੇ ਨੇ ਇਹ ਨਾ ਸੋਚੋ ਪੈਸੇ ਦੇਣੇ ਪਿੰਡ ਚ ਗ੍ਰਾਂਟ ਪਿੰਡ ਵਾਸਤੇ ਸਾਂਝੀ ਕੰਮ ਵਾਸਤੇ ਦੇਣੀ ਉਹ ਸਾਡੀ ਸਰਕਾਰ ਦੀ ਗਰੰਟੀ ਹੈ ਲਾਈਬ੍ਰੇਰੀ ਵਾਸਤੇ ਮਤਾਂ ਪਾਉਂਗੇ ਸਕੂਲ ਵਾਸਤੇ ਪਾਉਂਗੇ ਸੋਲਰ ਲਾਈਟਾਂ ਲਾਉਣੀਆਂ ਨੇ ਸੜਕਾਂ ਬਣਾਉਣੀਆਂ ਨੇ ਪਿੰਡ ਦੇ ਵਿੱਚ ਕੋਈ ਹੋਰ ਕੰਮ ਹੈ ਜੀ ਤੋ ਪਿੰਡ ਕਈ ਸਾਲਾਂ ਤੋਂ ਉਹ ਪਿੰਡ ਦੀ ਸਮੱਸਿਆ ਬਣੀ ਹੋਈ ਹੈ ਪਹਿਲਾਂ ਉਹ ਹੱਲ ਕਰਾ ਲਓ ਪੈਸੇ ਵੱਲੋਂ ਕੋਈ ਦਿੱਕਤ ਨਹੀਂ ਆਉਗੀ ਤੁਸੀਂ ਮੇਰੇ ਵੱਲੋਂ ਭਰੋਸਾ ਮੈਂ ਤੁਹਾਨੂੰ ਦਿਨਾ ਔਰ ਕੁਝ ਕੰਮ ਅਸੀਂ ਇਦਾਂ ਦੇ ਵੀ ਕੀਤੇ ਜਿਵੇਂ ਸੰਗਰੂਰ ਜ਼ਿਲ੍ਹੇ ਤੋਂ ਕਈ ਕੰਮ ਮਹਿਜੇ ਨੇ ਜਿਨ੍ਹਾਂ ਦੀ ਅਸੀਂ ਲੈਬੋਰੀਟਰੀ ਬਣਾ ਰੱਖੀ ਐ ਸੰਗਰੂਰ ਵੀ ਪਹਿਲਾਂ ਸੰਗਰੂਰ ਟਰਾਈ ਕਰ ਲੋ ਜੇ ਸੰਗਰੂਰ ਕਾਮਯਾਬ ਹੋ ਗਿਆ ਫੇ ਸਾਰੇ ਪੰਜਾਬ ਚ ਕਰ ਦਾਂਗੇ ਤੇ ਤੁਸੀਂ ਵੀ ਤਾਂ ਇਹੀ ਕੀਤਾ ਸੀ 2014 ਚ ਮੈਨੂੰ ਪਹਿਲਾਂ ਸੰਗਰੂਰ ਤੋਂ ਟਰਾਈ ਕੀਤਾ ਸੀ ਤੇ ਸੰਗਰੂਰ ਤੋਂ ਆਮਾ ਦੀ ਪਾਰਟੀ ਕਾਮਯਾਬ ਹੋ ਗਈ ਤਾਂ ਸਾਰੇ ਪੰਜਾਬ ਚ ਹੋ ਗਈ ਤੇ ਸੰਗਰੂਰ ਤਾਂ ਫਿਰ ਇੱਕ ਰਾਜਧਾਨੀ ਬਣ ਗਈ ਨਾ ਪ੍ਰਯੋਗਸ਼ਾਲਾ ਬਣ ਗਈ ਇੱਕ ਸੋ ਸੰਗਰੂਰ ਅਸੀਂ ਇੱਕ ਪਹਿਲ ਨਾਂ ਦੀ ਅਕਾਲਗੜ੍ਹ ਤੋਂ ਮੇਰੇ ਕਾ ਸ਼ੁਰੂ ਕੀਤੀ ਸੀ ਪਹਿਲਨਾ ਨਾਂ ਦੀ ਸਕੀਮ ਸ਼ੁਰੂ ਕੀਤੀ ਸੀ ਜਿਹਦੇ ਚ ਪੰਚਾਇਤ ਘਰ ਚ ਜਾਂ ਕਿਤੇ ਕੋਈ ਸਾਂਝੀ ਜਗ੍ਹਾ ਤੇ ਮਸ਼ੀਨਾਂ ਰੱਖ ਕੇ ਮਾਵਾ ਪੈਣਾ ਦਾ ਇੱਕ ਗਰੁੱਪ ਬਣਾਇਆ ਸੀ 셀ਫ ਹੈਲਪ ਗਰੁੱਪ ਕਿ ਉਹਨਾਂ ਨੂੰ ਸਰਕਾਰੀ ਸਕੂਲਾਂ ਦੇ ਬੱਚਿਆਂ ਦੀਆਂ ਵਰਦੀਆਂ ਸਿਉਣ ਵਾਸਤੇ ਦਿੱਤੀਆਂ ਕੰਪਿਊਟਰ ਤੇ ਨਾਮ ਪਾ ਜਾਂਦਾ ਸੀ ਉਹ ਮਸ਼ੀਨ ਘਰੇ ਵੀ ਲੈ ਕੇ ਜਾ ਸਕਦੀਆਂ ਸੀ ਤੇ ਉਹਨਾਂ ਨੂੰ ਫਿਰ ਸਿਉ ਕੇ ਸਕੂਲਾਂ ਨੂੰ ਅਸੀਂ ਸਪਲਾਈ ਕਰਦੇ ਸੀ ਤਾਂ ਤੁਸੀਂ ਹੈਰਾਨ ਹੋਵੋਗੇ ਮੇਰੇ ਕੋਲੇ ਡਾਟਾ ਪਿਆ ਹੈ 1800 ਤੋਂ ਵੱਧ ਔਰਤਾਂ ਨੂੰ ਟ੍ਰੇਨਿੰਗ ਦੇ ਕੇ ਪਹਿਲ ਪ੍ਰੋਜੈਕਟ ਦੇ ਅਧੀਨ ਸੰਗਰੂਰ ਦੀਆਂ ਜਿਹੜੀਆਂ ਸਭ ਸਹਿਤਾ ਸਮੂਹਾਂ ਦੇ ਜਿਹੜੇ ਸੈਲਫ ਹੈਲਪ ਗਰੁੱਪ ਜਿਹੜੇ ਨੇ 2024-25 ਚ ਲਗਭਗ 80000 ਸਕੂਲੀ ਵਰਦੀਆਂ ਬਣਾ ਕੇ 4.5 ਕਰੋੜ ਰੁਪਈਆ ਮਾਵਾ ਪੈਣਾ ਨੇ ਕਮਾ ਲਿਆ 4.5 ਕਰੋੜ ਰੁਪਏ 80 ਹਜ਼ਾਰ ਸਕੂਲਾਂ ਨੇ ਵਰਦੀ ਫਿਰ ਪ੍ਰਾਈਵੇਟ ਸਕੂਲ ਵੀ ਆ ਗਏ ਉਹਨਾਂ ਨੂੰ ਵੀ ਕਹਿੰਦਾ ਤੁਸੀਂ ਵੀ ਸਾਡੇ ਕੋਲੋਂ ਸਵਾਓ ਫਿਰ ਜਦੋਂ ਕਾਮਯਾਬ ਹੋ ਗਿਆ ਅਸੀਂ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਚ ਲੈ ਗਏ ਹੁਣ ਅਸੀਂ ਪੁਲਿਸ ਦੀਆਂ ਵਰਦੀਆਂ ਵੀ ਲੈ ਕੇ ਜਾ ਰਹੇ ਹਾਂ ਉਹਨਾਂ ਕੋਲੇ ਆ ਜਿਹੜੇ ਮੁੰਡੇ ਖੜੇ ਐ ਪੁਲਿਸ ਵਾਲੇ ਇਹਨਾਂ ਦੀਆਂ ਵਰਦੀਆਂ ਦੇ ਨਾਪ ਕਿਹੜੀ ਫੀਤੀ ਲੱਗੂਗੀ ਸਭ ਕੁਝ ਉਹ ਦਿੱਤਾ ਜਾਊਗਾ ਤੇ ਪੁਲਿਸ ਦੀਆਂ ਵਰਦੀਆਂ ਨਾਮ ਵੀ ਇੱਥੇ ਜਿਹੜੇ ਲੱਗੂਗੀ ਪਲੇਟ ਕਿਉਂਕਿ ਜਦੋਂ ਸਾਡੀਆਂ ਮਾਵਾ ਪੈਣਾ ਜਿੰਨਾਂ ਕੋਲ ਕਲਾ ਹੈਗੀ ਐ ਜਦੋਂ ਤੱਕ ਉਹਦਾ ਘਰ ਵਾਲਾ ਆ ਜਾ ਉਹਦਾ ਭਰਾ ਆ ਜਾ ਉਹਨਾਂ ਦਾ ਕਮਾਊ ਜਿਹੜਾ ਜੀਅ ਕਰਦਾ ਜਦੋਂ ਤੱਕ ਉਹ ਆਪਣੀ ਨੌਕਰੀ ਤੋਂ ਆਪਣੇ ਘਰੋਂ ਆਪਣੇ ਦਫ਼ਤਰੋਂ ਆਪਣੇ ਖੇਤੋਂ ਆਵੇ ਉਦੋਂ ਤੱਕ ਘੱਟੋ-ਘੱਟ ਉਹਦੇ ਘਰੇ 1000 1500 2000 ਰੁਪਇਆ ਉਦੇ ਘਰ ਦੇ ਕਮਾ ਕੇ ਬੈਠੇ ਹੋਣ ਤਾਂ ਕਬੀਲਦਾਰੀ ਵੀ ਲੀਤੇ ਰਹੂਗੀ ਤੇ ਤਰੱਕੀ ਵੀ ਤਾਇਆ ਹੋਊਗੀ ਚੀਨ ਦੀ ਤਰੱਕੀ ਦਾ ਇਹੀ ਕਾਰਨ ਹੈ ਉਥੇ ਪਿੰਡਾਂ ਦੇ ਵਿੱਚ ਲੇਡੀਜ਼ ਕੰਮ ਕਰ ਰਹੀਆਂ ਔਰ ਕੰਮ ਵੀ ਉਹ ਕਰਨੇ ਜਿਹੜਾ ਆਪਾਂ ਨੂੰ ਆਉਂਦਾ ਦਰੀਆਂ ਬਣਨੀਆਂ ਕੱਚੀ ਕਹਾਣੀ ਦਾ ਤੇਲ ਸਾਬਣਾ ਬਣਾਉਣੀਆਂ ਚੱਪਲਾਂ ਬਣਾਉਣੀਆਂ ਕਿੰਨੇ ਕੰਮ ਨੇ ਜਿਹੜੇ ਆਪਾਂ ਨੂੰ ਆਉਂਦੇ ਨੇ ਜੇ ਇਹਨਾਂ ਨੂੰ ਆਪਾਂ ਕਮਰਸ਼ੀਅਲ ਕਰ ਦਈਏ ਫਿਰ ਅਸੀਂ ਹਰ ਮਹੀਨੇ ਉਹਦਾ ਮਹੀਨੇ ਚ ਦੋ ਵਾਰ ਉਹਦੀ ਉਹ ਵੀ ਲਾਉਣੇ ਆ ਮਾਰਕੀਟ ਐ ਰੋਡ ਤੇ ਪਹਿਲ ਮਾਰ ਟੱਕਰ ਕੇ 2 ਘੰਟਿਆਂ ਚ ਸਾਰਾ ਸਮਾਨ ਵਿਕ ਜਾਂਦਾ ਜੀ 2 ਘੰਟਿਆਂ ਚ ਕਿਉਂਕਿ ਉਹ ਆਰਗੇਨਿਕ ਚੀਜ਼ਾਂ ਨੇ ਕਿੱਥੋਂ ਮਿਲਦਾ ਅੱਜ ਸਾਗ ਨਹੀਂ ਮਿਲਦਾ ਜੀ ਕਿਤੋਂ ਜੇ ਕਿਤੇ ਮਾਮਾ ਭੈਣਾਂ ਦਾ ਘੋਟਿਆ ਹੋਇਆ ਆਲਣ ਪਾ ਕੇ ਮਿਲਿਆ ਸਾਗ ਮਿਲ ਜੇ ਕਿਤੇ ਲੋਕ ਕਹਿੰਣਗੇ ਯਾਰ ਕਿੱਥੋਂ ਮਿਲਦਾ ਇਹਦਾ ਭਾਂ ਕੀ ਆ ਸਾਨੂੰ ਇਹ ਦੱਸ ਤੇ ਸੋ ਇਹ ਸਾਡੇ ਕੋਲੇ ਪਹਿਲਾਂ ਹੀ ਕਲਾ ਹੈਗੀ ਆ ਪਿੰਡਾਂ ਚ ਸੋ ਅਸੀਂ ਉਹ ਵੀ ਆਪਾਂ ਨੇ ਐਪਰੀਸ਼ੀਏਟ ਕਰਨਾ ਹੈ ਕੋਈ ਸੈਲਫ ਹੈਲਪ ਗਰੁੱਪ ਬਣਾਉਣਾ ਪਿੰਡਾਂ 'ਚ ਮਤੇ ਪਾ ਕੇ ਦਿਓ ਪੰਚਾਇਤਾਂ ਵੱਲੋਂ ਤੇ ਗ੍ਰਾਂਟਾਂ ਦੀ ਸਾਡੇ ਵੱਲੋਂ ਕੋਈ ਘਾਟ ਨਹੀਂ ਗਲੀਆਂ ਨਾਲੀਆਂ ਤਾਂ ਦੇਖੋ 77 ਸਾਲ ਹੋ ਗਏ ਸਰਕਾਰ ਗਲੀ ਉੱਚੀ ਚੱਕ ਦਿੰਦੀ ਹੈ ਘਰ ਨਹੀਂਵੇਂ ਹੋ ਜਾਂਦੇ ਲੋਕ ਘਰ ਉੱਚਾ ਚੱਕ ਲੈਂਦੇ ਗਲੀ ਨਹੀਂਵੇਂ ਹੋਈ ਐਂ ਚੱਲੀ ਜਾਂਦੇ ਤਾਂ 70 ਸਾਲ ਹੋ ਗਏ ਹੈ ਇਹ ਪਤਾ ਨਹੀਂ ਕਿੱਥੇ ਕਿ ਜਾ ਕੇ ਨਿਬੜੂਗਾ ਵੀ ਮੈਚ ਕਦੋਂ ਕਰਾਂਗੇ ਨਾ ਕਰ ਰਹੇ ਆ ਉਹਦੇ ਬਾਰੇ ਭਾਰਤ ਮੈਂ ਕਹਿੰਦਾ ਵੀ ਉਸ ਤੋਂ ਪਹਿਲਾਂ ਬੱਚਿਆਂ ਦੇ ਪੜਨ ਲਈ ਲਾਇਬ੍ਰੇਰੀ ਹਰੇਕ ਪਿੰਡ 'ਚ ਹੁਣ ਤੱਕ ਸੰਗਰੂਰ ਜ਼ਿਲ੍ਹੇ ਨੂੰ ਅਸੀਂ 26 ਦੇ ਕਰੀਬ ਲਾਇਬ੍ਰੇਰੀਆਂ ਜਾਰੀ ਕਰ ਚੁੱਕੇ ਹਾਂ ਔਰ ਕਈ ਤਾਂ ਪਿੰਡਾਂ ਜਾਣਦੇ ਹੋਣਗੇ ਕਿ ਨੌਰੀ ਅੱਜ ਜਿੱਥੇ ਵੀ ਪਿੰਡਾਂ 'ਚ ਲਾਇਬ੍ਰੇਰੀ ਸ਼ਾਨਦਾਰ ਲਾਇਬ੍ਰੇਰੀਆਂ ਨੇ ਏਸੀ ਲਾਇਬ੍ਰੇਰੀਆਂ ਨੇ ਉੱਥੇ ਕੰਪਿਊਟਰ ਲੱਗੇ ਨੇ ਵਾਈਫਾਈ ਫ੍ਰੀ ਐ ਨਾਲ ਨਾਲ ਲਾਇਬ੍ਰੇਰੀਆਂ ਦੇ ਇਹ ਨਹੀਂ ਹੈਗਾ ਕੱਲੀਆਂ ਕੋਈ ਇਤਿਹਾਸ ਦੀਆਂ ਜਾਂ ਕੋਈ ਹੋਰ ਕਿਤਾਬਾਂ ਨੇ ਸਿਲੇਬਸ ਦੀਆਂ ਕਿਤਾਬਾਂ ਵੀ ਉੱਥੇ ਨੇ ਕਿਉਂਕਿ ਘਰੇ ਕਈ ਵਾਰੀ ਪੜਨ ਦਾ ਮਾਹੌਲ ਨਹੀਂ ਬਣਦਾ ਬੱਚੇ ਬੱਚੀਆਂ ਆ ਕੇ ਉੱਥੇ ਪੜ ਸਕਦੇ ਨੇ ਉੱਥੇ ਪੜਨ ਦਾ ਮਾਹੌਲ ਬਣ ਜਾਂਦਾ ਘਰੇ ਕਈ ਵਾਰੀ ਕਬੀਲਦਰੀ ਦੇ ਕੰਮਾਂ ਚ ਰੋਲੇ ਰੱਪੇ ਚ ਨਹੀਂ ਬਣਦਾ ਮਾਹੌਲ ਤੁਸੀਂ ਦੇਖ ਕੇ ਜਾਇਓ ਸੰਗਰੂਰ ਵਾਲੀ ਲਾਇਬ੍ਰੇਰੀ ਰਣਵੀਰ ਕਾਲਜ ਦੇ ਨਾਲ ਹੀ ਐ ਕਿੰਨੀ ਸ਼ਾਨਦਾਰ ਲਾਇਬ੍ਰੇਰੀ ਤੁਸੀਂ ਕਹੋਗੇ ਯਾਰ ਇਹ ਬਾਹਲੇ ਮੁਲਕ ਦਾ ਯੂਪੀਐਸਸੀ ਸੈਂਟਰ ਖੋਲਣੇ ਨੇ ਅਸੀਂ ਤਾਂ ਆਇਲੈਟਸ ਨੂੰ ਡਿਗਰੀ ਸਮਝ ਲਿਆ ਚਲੋ ਜੀ ਪਲੱਸ 2 ਕਰਕੇ ਆਇਲੈਟਸ ਕਰਕੇ ਚਲੋ ਕੈਨੇਡਾ ਨੂੰ ਉੱਥੇ ਬੁਰਾ ਹਾਲ ਹੋ ਗਿਆ ਜੀ ਹੁਣ ਹੁਣ ਇੱਧਰ ਨੂੰ ਭੇਜ ਜੰਦੇ ਉਹ ਕੈਨੇਡਾ ਵਾਲੇ ਆਪਾਂ ਆਪਦਾ ਆਪਦਾ ਮੁਲਕ ਹੀ ਠੀਕ ਕਰਨਾ ਪਊਗਾ ਬਗਾਨਿਆਂ ਤੇ ਆਪਾਂ ਨਹੀਂ ਛੱਡ ਸਕਦੇ ਜੀ ਕਿੰਨਾ ਕੁ ਚਿਰ ਆਪਾ ਬਗਾਨੇ ਮੁਲਕਾਂ ਤੇ ਸਹਾਰੇ ਰਵਾਂਗੇ ਆਪਦਾ ਮੁਲਕ ਹੀ ਠੀਕ ਕਰ ਲਈਏ ਕੀ ਘਾਟ ਹੈ ਜੀ ਛੋਟੇ ਦੇ ਸਿਰ ਵਰਗੀ ਧਰਤੀ ਹੈ ਮਿਹਨਤੀ ਕੌਮ ਹੈ ਹਰ ਕਿਸਮ ਦਾ ਮੌਸਮ ਹੈ ਗੁਰੂਆਂ ਦਾ ਆਸ਼ੀਰਵਾਦ ਹੈ ਹਰ ਰੋਜ਼ ਸਵੇਰੇ ਸਰਬੱਤ ਦੇ ਭਲੇ ਦੀ ਬਾਣੀ ਨਾਲ ਉੱਠਦੇ ਆਂ ਤੇ ਰਹਿ ਰਾਤ ਨਾਲ ਸਰਬੱਤ ਦਾ ਭਲਾ ਕਹਿ ਕੇ ਸੌਂਨੇ ਆਂ ਇਤੋਂ ਵੱਡਾ ਕੋਈ ਆਸ਼ੀਰਵਾਦ ਪ੍ਰਾਪਤ ਧਰਤੀ ਹੋ ਸਕਦੀ ਹੈ ਜੀ ਫੇਰ ਭੱਜੀ ਜਾਂਦੇ ਆਂ ਧਰਤੀ ਛੱਡ ਕੇ ਕਿਉਂਕਿ ਕਮੀਆਂ ਰਹਿ ਗਈਆਂ ਤੁਸੀਂ ਕਰਨੀਆਂ ਪੂਰੀਆਂ ਕਿਉਂਕਿ ਤੁਸੀਂ ਜਿਹੜੇ ਸਭ ਤੋਂ ਛੋਟੀ ਥੱਲੇ ਵਾਲੀ ਇਕਾਈ ਹੋਂ ਜੇ ਜੇ ਮੈਨੂੰ ਦੱਸੋਗੇ ਨਹੀਂ ਕਿ ਆ ਕਰਨਾ ਹੈ ਜੀ ਤੇ ਪਤਾ ਕਿਵੇਂ ਲੱਗੂਗਾ ਜਦੋਂ ਮੈਂ ਐਮਪੀ ਸੀ ਉਦੋਂ ਵੀ ਮੈਨੂੰ ਬਹੁਤ ਸਾਰੇ ਪਤਾ ਲਿਆ ਉਦੋਂ ਪਤਾ ਲੱਗਿਆ ਸੀ ਮੈਨੂੰ ਕਿ ਕਈ ਪੰਚਾਇਤਾਂ ਹੀ ਨਹੀਂ ਮਤਾ ਪਾਉਂਦੀਆਂ ਸੀ ਮੈਂ ਕਿਉਂ ਨਹੀਂ ਪਾਉਂਦੇ ਮਤਾ ਕਹਿੰਦੇ ਜੀ ਪੰਚਾਇਤ ਕਾਂਗਰਸ ਦੀ ਹੈ ਅੱਛਾ ਸਰਪੰਚ ਕਾਂਗਰਸ ਦਾ ਤੇ ਜੀ ਉਹ ਕਹਿੰਦਾ ਫਿਰ ਭਗਵੰਤ ਮਾਨ ਦੀ ਚੜ੍ਹਾਈ ਹੋ ਜੂ ਮੈਂ ਕਿਹਾ ਯਾਰ ਪੈਸੇ ਤਾਂ ਤੁਹਾਡੇ ਨੇ ਪੱਥਰ ਉਹਨਾਂ ਦਾ ਨਾਂ ਦਾ ਲਾ ਲਾਂਗੇ ਕਿਹੜੀ ਗੱਲ ਹੈ ਇਸੇ ਕਰਕੇ ਮੈਂ ਕਿਹਾ ਸੀਗਾ ਕਿ ਸਰਪੰਚ ਜਿਹੜਾ ਉਹ ਨਾ ਕਾਂਗਰਸ ਦਾ ਹੋਣਾ ਚਾਹੀਦਾ ਨਾ ਕਾਲੀ ਦਲ ਦਾ ਨਾ ਆਮ ਆਦਮੀ ਪਾਰਟੀ ਦਾ ਸਰਪੰਚ ਪਿੰਡ ਦਾ ਹੋਣਾ ਚਾਹੀਦਾ ਵੀ ਸਾਡੇ ਪਿੰਡ ਦਾ ਸਰਪੰਚ ਹੈ ਇਹ ਵੋਟਾਂ ਵੇਲੇ ਜਿਹਦੇ ਨਾਲ ਮਰਜ਼ੀ ਹੋ ਜਿਓ ਉਹ ਤੁਹਾਡੀ ਮਰਜ਼ੀ ਹੈ ਵੋਟਾਂ ਦਾ ਰੌਲਾ ਤਾਂ ਮਹੀਨਾ ਡੇਢ ਮਹੀਨੇ ਹੁੰਦਾ ਹੈ ਬਾਕੀ ਪੌਣੇ 5 ਸਾਲ ਤਾ ਤੁਸੀਂ ਪਿੰਡ ਵੱਲ ਰਹੋ ਸਰਪੰਚ ਪਿੰਡ ਦਾ ਹੋਣਾ ਚਾਹੀਦਾ ਪੰਚ ਪਿੰਡ ਦਾ ਹੋਣਾ ਚਾਹੀਦਾ ਕਿਸੇ ਪਾਰਟੀ ਦਾ ਨਹੀਂ ਹੋਣਾ ਚਾਹੀਦਾ ਵੀ ਮੈਂ ਨਹੀਂ ਸਾਈਨ ਕਰਦਾ ਲੈ ਲਿਆ ਕੇ ਦਿਖਾਓ ਫਿਰ ਇੱਥੇ ਗ੍ਰਾਂਟ ਇਹ ਤਾਂ ਕੋਈ ਪਿੰਡ ਤੋਂ ਬਦਲਾ ਲੈਣ ਵਾਲੀ ਗੱਲ ਹੀ ਹੋਊਗੀ ਨਾ ਫਿਰ ਅੱਛਾ ਅਸੀਂ ਕੋਈ ਐਦਾਂ ਨਹੀਂ ਕਹਿੰਦੇ ਨਾ ਮੈਂ ਕੋਈ ਇਸ ਇਸ ਕਿਸਮ ਦੀ ਰਾਜਨੀਤੀ ਕਰਦਾ ਤੰਗ ਦੇ ਲਾ ਲਈ ਵੀ ਐਸ ਗਲੀ 'ਚੋਂ ਝਾੜੂ ਨੂੰ ਵੋਟਾਂ ਨਹੀਂ ਪਈਆਂ ਦੋ ਪੁਲੀ ਪੱਟ ਦੋ ਬਾਅਦ 'ਚ ਕਹੀ ਚਲੋ ਲੈ ਬੁਲਾ ਕੇ ਦਿਖਾਓ ਹੁਣ ਤੁਸੀਂ ਉਹ ਕੰਮ ਤਾਂ ਮੈਂ ਕਰਦਾ ਨਹੀਂ ਮੈਂ ਤਾਂ ਤੁਸੀਂ ਪ੍ਰੋਜੈਕਟ ਬਣਾ ਕੇ ਲਿਓ ਜੇ ਪ੍ਰੋਜੈਕਟ ਵਧੀਆ ਮੈਨੂੰ ਨੀ ਮੈਂ ਨਹੀਂ ਦੇਖਦਾ ਕਿ ਇਸ ਪਿੰਡ ਚ ਵੋਟਾਂ ਕਿਹਨੂੰ ਪਈਆਂ ਨੇ ਕਿਹਨੂੰ ਉਹ ਬਾਅਦ ਦੀਆਂ ਗੱਲਾਂ ਪ੍ਰੋਜੈਕਟ ਉਹ ਪ੍ਰੋਜੈਕਟ ਦਿਖਾ ਕੇ ਹੋਰ ਪਿੰਡਾਂ ਨੂੰ ਦਿਖਾਈਏ ਇੱਥੇ ਧੂਰੀ ਵਾਲੇ ਬੈਠੇ ਹੋਣੇ ਬਹੁਤ ਸਾਰੇ ਧੂਰੀ ਦੇ ਪਿੰਡਾਂ ਵਾਲੇ ਹੱਥ ਖੜੇ ਕਰਿਓ ਹੁਣ ਧੂਰੀ ਵਾਲਿਆਂ ਨੂੰ ਮੈਂ ਕਿਹਾ ਸੀਗਾ ਵੀ ਤੁਸੀਂ ਤੁਸੀਂ ਪੰਜਾਬ ਦੀ ਸਰਕਾਰ ਦੀ ਧੂਰੀ ਬਣਾਉਂਗੇ ਬਣ ਕੇ ਤੇ ਇਹਨਾਂ ਨੇ ਕਮਾਲ ਕਰ ਦਿੱਤੀ ਪੇ ਹੁਣ ਇਹਨਾਂ ਨੇ ਜ਼ਿੰਮੇਵਾਰੀ ਨਿਭਾਤੀ ਮੇਰੀ ਜ਼ਿੰਮੇਵਾਰੀ ਆ ਹੁਣ ਪਿੰਡਾਂ ਚ ਕੰਮ ਕਰਾਉਣ ਦੀ ਸੀਵਰੇਜ ਪਾਉਣ ਦੀ ਖੇਤਾਂ ਚ ਆਪਾਂ ਜਿਹੜੀਆਂ ਕੱਸੀਆਂ ਨਾਲੇ ਤੁਹਾਡੇ ਬੰਦ ਹੋਏ ਪਏ ਨੇ ਦੱਸੋ ਕਿੱਥੇ ਨੇ ਪਾਈਪਾਂ ਪਾਈਏ ਤੇ ਨਹਿਰਾਂ ਚੋਂ ਪਾਣੀ ਲੈ ਕੇ ਪਿੰਡਾਂ ਨੂੰ ਭੇਜੀਏ ਕਈ ਪਿੰਡਾਂ ਨੇ ਤੁਸੀਂ ਵੀਡੀਓ ਦੇਖੀ ਹੋਣੀ ਆ 35 35 40 40 ਸਾਲ ਬਾਅਦ ਕਹਿੰਦੇ ਪਾਣੀ ਆਇਆ ਜੀ ਸਾਡੇ ਪਿੰਡ ਥੱਲੋਂ ਪਧਰਤੀ ਚੋਂ ਕੱਢੀ ਜਾਂਦੇ ਆ ਉਹ ਕੱਸੀਆਂ ਖਾਲਾਂ ਨੂੰ ਭੁੱਲ ਗਏ ਅਸੀਂ ਉਹ ਸਾਰੇ ਕੱਸੀਆਂ ਖਾਲਾਂ ਜਿਹੜੇ ਸੂਏ ਰਜਵਾਹੇ ਚਲਾਨੇ ਚਲਾ ਕੇ ਤੁਸੀਂ ਹੈਰਾਨ ਹੋ ਜਾਓਗੇ ਅੱਜ ਮੈਂ ਤੁਹਾਨੂੰ ਇੱਕ ਅੰਕੜਾ ਦਿੰਨਾ 16 ਮਾਰਚ 2022 ਨੂੰ ਸਰਕਾਰ ਬਣੀ ਸੀ ਸੌ ਚੁੱਕੀ ਸੀ ਖੜਕੜ ਕਲਾਂ ਤੁਹਾਡੇ ਚ ਵੀ ਬਹੁਤ ਸਾਰੇ ਗਏ ਹੋਣਗੇ ਉੱਤੇ ਭਾਗੀ ਸਿੰਘ ਦੇ ਪਿੰਡ ਉੱਦੋਂ 21% ਪਾਣੀ ਵਰਤ ਰਹੇ ਸੀਗੇ ਨਹਿਰਾਂ ਦਾ 21% ਪਾਣੀ ਪੰਜਾਬ ਇਸਤੇਮਾਲ ਕਰ ਰਿਹਾ ਸੀ ਖੇਤਾਂ ਵਾਸਤੇ ਸਿਰਫ 2 ਸਾਲਾਂ ਚ 84% ਤੇ ਆ ਗਈ ਜੀ ਅੱਜ 84% ਤੇ ਚਾਰ ਗੁਣਾ ਵੱਧ ਗਿਆ ਤੁਹਾਡੇ ਪਿੰਡਾਂ ਚ ਬਹੁਤ ਸਾਰੇ ਪੈਪਾਂ ਪਈਆਂ ਹੋਣੀਆਂ ਬਹੁਤ ਸਾਰੇ ਖਾਲਾਂ ਚ ਪਾਣੀ ਆਇਆ ਹੁਣ ਔਰ ਜਿਹੜਾ ਉਹ ਪਾਣੀ ਹੈ ਨਾ ਹੈਗਾ ਵੀ ਮੀਨਰਲ ਹੈ ਉਹ ਜਤਤ ਨੇ ਧਰਤੀ ਦੀ ਬਜਾਊ ਸ਼ਕਤੀ ਵੱਧਦੀ ਹੈ ਥੱਲੇ ਤਾਂ ਹੁਣ 600 ਫੁੱਟ ਤੇ ਜਾ ਵੜੇ ਗਰਮ ਪਾਣੀ ਆਉਣ ਲੱਗ ਗਿਆ ਤੱਤ ਆਉਂਦਾ ਨਾ ਹੁਣ ਉਹ ਹੁਣ ਪੁਰਾਣਾ ਜ਼ਮਾਨਾ ਤਾਂ ਰਿਹਾ ਨਹੀਂ ਹੈਗਾ ਵੀ ਵੀ ਠੰਡੇ ਠੰਡੇ ਪਾਣੀ ਚ ਬੋਰ ਥੱਲੇ ਨਾ ਲਾਂਗੇ ਔਲੂ ਚ ਜਾ ਕੇ ਖੇਲ ਕਹ ਦਿੰਨੇ ਆ ਚ ਬੱਚਾ ਵੀ ਕਹ ਦਿੰਨੇ ਆ ਗਰਮ ਆਉਂਦਾ ਹੁਣ ਤਾਂ ਤੇ ਨਾ ਹੀ ਕਿਤੇ ਡੇਕ ਵੀ ਨਹੀਂ ਛੱਡੀ ਉਹ ਵੀ ਕਿਸੇ ਟਿਊਬਵਲ ਤੇ ਡੇਕ ਹੀ ਹੋਵੇ ਪਹਿਲਾਂ ਇਹ ਦੋ ਡੇਕਾਂ ਇੱਕ ਟਾਲੀ ਹੈ ਨਾ ਉੱਥੇ ਬਹਿ ਕੇ ਤੇ ਰੋਟੀ ਖਾਂਦੇ ਸੀ ਚਾਹ ਬਣਾਉਂਦੇ ਸੀ ਇਹ ਕਾਹ ਕੰਮ ਜ਼ਰੂਰ ਕਰਨਾ ਆਪਦੇ ਪਿੰਡਾਂ ਚ ਜਾਂਦੇ ਰਹਾਂ ਹਾਂ ਨੂੰ ਫਿਰਨੀਆਂ ਚ ਤੇ ਪਿੰਡਾਂ ਦੇ ਟਿਊਬਵਲਾਂ ਤੇ ਦਰਖਤ ਜ਼ਰੂਰ ਲਗਾਉਣੇ ਆ ਦਰਖਤ ਜਿਹੜੇ ਨੇ ਉਹ ਉਹ ਦੇ ਬਿਨਾ ਆਪਾਂ ਆਕਸੀਜਨ ਜਿਹੜੀ ਆ ਸਾਹ ਤਾਂ ਲੈਣੇ ਆ ਆਪਾਂ ਤਾਂ ਹੁਣ ਐ ਕਰਨ ਲੱਗੇ ਕਿ ਸਾਹ ਦਾ ਕੀ ਹੈ ਤਾਂ ਬਾਅਦ ਆਵੇ ਨਾ ਆਵੇ ਕਿਰਮ